ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਸੰਗਤ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਆਪ ਜੀ ਨੇ ਸਤਿਗੁਰੂ ਜੀ ਦੀ ਪਵਿੱਤਰ ਗੋਦ ਸਜ ਕੇ ਗੁਰਮੁਖਾਂ ਪਾਸੋਂ ਸੋਹਣੇ ਵਿਚਾਰ ਸੁਣੇ ਹਨ। ਅੱਜ ਆਪਾਂ ਇੱਕ ਮਹਾਨ ਯੋਧੇ ਸੱਚਖੰਡ ਵਾਸੀ ਦੀ ਯਾਦ ਵੀ ਮਨਾ ਰਹੇ ਹਾਂ, ਜੋ ਬੜੇ ਭਾਰੀ ਦ੍ਰਿੜਤਾ ਨਿਸ਼ਚੇ ਦੇ ਸਹਿਤ ਸਤਿਗੁਰੂ ਗਰੀਬ ਨਵਾਜ਼ ਜੀ ਦੀ ਚਲਾਈ ਹੋਈ ਮਾਨ ਮਰਯਾਦਾ ਨੂੰ ਕਾਇਮ ਰੱਖਦੇ ਹੋਏ ਸਰਕਾਰ ਵੱਲੋਂ ਕੀਤੇ ਹੋਏ ਹੁਕਮਾਂ ਦੀ ਆਰੰਭਤਾ, ਉਸ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਹੋਏ, ਜਿਨ੍ਹਾਂ ਨੇ ਕੌਮ ਦਾ ਬੜਾ ਭਾਰੀ ਸਿਰ ਉੱਚਾ ਕੀਤਾ, ਆਪਣੀ ਮੌਜੂਦਗੀ ਦੇ ਸਮੇਂ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਥੇਦਾਰ ਹੁੰਦਿਆਂ ਹੋਇਆਂ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਸਾਹਿਬ, ਜਿਨ੍ਹਾਂ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ, ਉਹਨਾਂ ਦੇ ਨਗਰ ਅੰਦਰ ਜਿਸ ਵੇਲੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ, ਅੱਜ ਵਰਤਮਾਨ ਸਮੇਂ ਦੇ ਹਿੰਦੁਸਤਾਨ ਦੇ ਰਾਸ਼ਟਰਪਤੀ, ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਸਨ। ਆਪਣੇ ਪਰਿਵਾਰ ਦੇ ਜੀਆਂ ਵਿੱਚੋਂ ਇੱਕ ਜੀਅ ਦੀ ਸ਼ਾਦੀ ਦੇ ਸਬੰਧ ਵਿੱਚ ਉੱਥੇ ਪਹੁੰਚੇ ਤੇ ਕਿਹਾ ਕਿ ਜਥੇਦਾਰ ਜੀ, ਅਸੀਂ ਆਨੰਦ ਕਾਰਜ ਕੇਸਗੜ੍ਹ ਸਾਹਿਬ ਸਥਾਨ ਤੇ ਕਰਨਾ ਹੈ। ਜਥੇਦਾਰ ਨੇ ਪੁੱਛਿਆ ਕਿ ਜਿਹੜਾ ਲੜਕਾ ਹੈ, ਕੀ ਇਹ ਸਾਬਤ ਸੂਰਤ ਹੈ? ਕਹਿਣ ਲੱਗੇ, ਜੀ ਲੜਕਾ ਤਾਂ ਸਾਬਤ ਸੂਰਤ ਨਹੀਂ, ਕੇਸ ਦਾੜ੍ਹਾ, ਆਪਣਾ ਦਾੜ੍ਹਾ ਜਿਹੜਾ ਉਹ ਕੱਟਿਆ ਹੋਇਆ ਹੈ। ਜਥੇਦਾਰ ਸਾਹਿਬ ਜੀ ਕਹਿਣ ਲੱਗੇ ਕਿ ਮੇਰੇ ਇੱਥੇ ਪ੍ਰਮੁੱਖ ਸੇਵਾਦਾਰ ਹੁੰਦਿਆਂ ਹੋਇਆਂ ਤੂੰ ਤਾਂ ਕੇਵਲ ਮੁੱਖ ਮੰਤਰੀ ਹੈ, ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਵੀ ਆ ਕੇ ਕਹੇ ਤੇ ਇਸ ਸਥਾਨ ਤੇ ਪਤਿਤ ਦਾ ਆਨੰਦ ਕਾਰਜ ਨਹੀਂ ਹੋ ਸਕੇਗਾ। ਉਹ ਜਵਾਬ ਦਿੱਤਾ ਸੀ ਗੁਰੂ ਕੇ ਯੋਧੇ ਨੇ, ਕਿਸੇ ਮੁੱਖ ਮੰਤਰੀ ਦੀ ਕਾਣ ਨਹੀਂ ਮੰਨੀ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਗੁਰੂ ਕੇ ਸਿੱਖ ਨੇ ਕਦੇ ਕਿਸੇ ਨੂੰ ਭੈ ਦੇਣਾ ਤੇ ਨਾ ਕਦੇ ਕਿਸੇ ਦਾ ਭੈ ਮੰਨਣਾ ਹੈ। ਸਿੱਖ ਦੀ ਇਹ ਪੱਕੀ ਨਿਸ਼ਾਨੀ ਹੈ, ਜੇ ਡਰਦਾ ਹੈ ਤੇ ਸਿੱਖ ਨਹੀਂ, ਜੇ ਸਿੱਖ ਹੈ ਤੇ ਡਰ ਨਹੀਂ। ਇਹ ਪੱਕੀ ਦ੍ਰਿੜਤਾ ਸਹਿਤ ਨਿਸ਼ਾਨੀ ਆ ਗੁਰੂ ਕੇ ਸਿੱਖ ਦੀ। ਉਸ ਤੋਂ ਪਿੱਛੋਂ ਸਮਾਂ ਆਉਣ ਤੇ ਗੁਰੂ ਸਾਹਿਬ ਦੀ ਹੋਰ ਕਿਰਪਾ ਹੋਈ। ਪਵਿੱਤਰ ਸਥਾਨ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਸੇਵਾ ਗੁਰਮੁਖ ਪਿਆਰਿਆਂ ਨੂੰ ਪ੍ਰਾਪਤ ਹੋਈ। ਸੇਵਾ ਸੰਭਾਲਦਿਆਂ ਸਾਰ ਮੀਰੀ ਪੀਰੀ ਦੇ ਮਾਲਕ ਦੇ ਸਤਿਕਾਰ ਨੂੰ ਹਿਰਦੇ ਵਿੱਚ ਵਸਾ ਕੇ ਦੁਨੀਆ ਵਿੱਚ ਹੋਰ ਵੀ ਇਸ ਸਥਾਨ ਨੂੰ ਸਤਿਕਾਰ ਸਹਿਤ ਪ੍ਰਫੁੱਲਤ ਕਰਨ ਵਾਸਤੇ ਆਪਣੇ ਵੱਲੋਂ ਪੂਰਾ ਯਤਨ ਕੀਤਾ। ਉਸ ਯਤਨ ਦੌਰਾਨ ਕੁਝ ਕੁ ਵਾਦ ਵਿਵਾਦ ਕਈਆਂ ਪਾਸਿਆਂ ਤੋਂ ਛਿੜ ਪਿਆ। ਸਰਕਾਰੀ ਤੌਰ ਤੇ ਸੰਮਣ ਜਾਰੀ ਹੋਏ, ਫਾਈਲਾਂ ਕਾਗਜ਼ ਇੱਥੇ ਆਏ, ਸੱਦਿਆ ਗਿਆ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਸਾਹਿਬ ਗੁਰੂ ਪਿਆਰਿਆਂ ਨੂੰ। ਕੀ ਉੱਤਰ ਦਿੱਤਾ ਸੀ? ਇਹ ਨਹੀਂ ਕਿਹਾ ਕਿ ਮੈਂ ਇੱਕ ਮਾਮੂਲੀ ਜਿਹਾ ਸਿੱਖ ਹਾਂ। ਹਾਂ, ਸੰਗਤ ਵਾਸਤੇ ਕਹਿਣਾ ਕਿੱਡਾ ਵੀ ਵੱਡੇ ਤੋਂ ਵੱਡਾ ਹੋਵੇ ਤਾਂ ਫਰਜ਼ ਬਣਦਾ ਹੈ, ਪਰ ਗੌਰਮਿੰਟ ਅੱਗੇ ਸਿੱਖ ਕੀ ਤੇ ਝੁਕ ਕੀ ਜਾਵੇ। ਫਿਰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਖਾਲਸਾ ਜੀ, ਉਸ ਵੇਲੇ ਉੱਤਰ ਮਿਲਿਆ ਅੱਗੋਂ ਸਰਕਾਰ ਨੂੰ, ਇਹ ਕਹਿ ਦਿੱਤਾ ਕਿ ਤੁਸੀਂ ਝੂਠੀ ਸਰਕਾਰ ਦੇ ਨੌਕਰ ਹੋ, ਚੰਡੀਗੜ੍ਹ ਵਾਲਿਓ, ਤੁਸੀਂ ਝੂਠੀ ਸਰਕਾਰ ਦੇ ਨੌਕਰ ਹੋ। ਮੈਂ ਸੱਚੀ ਸਰਕਾਰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਛੋਟਾ ਜਿਹਾ ਸੇਵਾਦਾਰ ਹਾਂ। ਮੈਂ ਉਸ ਸਰਕਾਰ ਦਾ ਸੇਵਾਦਾਰ ਹਾਂ ਜਿਸ ਸਰਕਾਰ ਨੇ ਝੂਠੀ ਸਰਕਾਰ ਨੂੰ ਲੋਹੇ ਦੇ ਚਣੇ ਚਬਾ ਕੇ ਸਬਕ ਸਿਖਾਇਆ ਸੀ। ਇਹ ਸੰਮਣਾਂ ਦੀ ਮੈਂ ਪਰਵਾਹ ਨਹੀਂ ਕਰਦਾ। ਜੇ ਮੇਰੇ ਕੋਲ ਕਿਸੇ ਨੇ ਕੋਈ ਗੱਲ ਪੁੱਛਣੀ ਹੈ ਜਾਂ ਬੈਠ ਕੇ ਕੋਈ ਵਿਚਾਰ ਕਰਨੀ ਹੈ, ਉਹ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਕਰ ਸਕਦਾ। ਮੈਂ ਝੂਠੀਆਂ ਕਚਹਿਰੀਆਂ ਦੇ ਵਿੱਚ ਜਾ ਕੇ ਕਦੇ ਵੀ ਆਪਣੇ ਆਪ ਨੂੰ ਪੇਸ਼ ਨਹੀਂ ਕਰਾਂਗਾ। ਖਾਲਸਾ ਜੀ, ਅੱਜ ਉਹਨਾਂ ਯੋਧਿਆਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ, ਕਿਉਂਕਿ ਉਹਨਾਂ ਵਿੱਚ ਦ੍ਰਿੜਤਾ ਹੋਣੀ ਅਵਸ਼ਮ ਹੈ, ਜ਼ਰੂਰੀ ਸੀ। ਉਹਨਾਂ ਦੇ ਜਿਹੜੇ ਬਜ਼ੁਰਗ ਸੀ, ਬਾਬਾ ਅਕਾਲੀ ਫੂਲਾ ਸਿੰਘ ਜੀ ਸੀ। ਉਹਨਾਂ ਦੀ ਬੰਸ ਵਿੱਚ ਉਹਨਾਂ ਯੋਧਿਆਂ ਦਾ ਜਨਮ ਹੋਇਆ ਹੈ। ਬਾਬਾ ਫੂਲਾ ਸਿੰਘ ਜੀ ਅਕਾਲੀ ਯੋਧਿਆਂ ਨੇ ਕਿਸੇ ਵੀ ਵੱਡੇ ਤੋਂ ਵੱਡੇ ਮਰਤਬੇ ਤੇ ਸੀ, ਇਸ ਥਾਂ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਸਜ਼ਾ ਦੇਣ ਤੋਂ ਸੰਕੋਚ ਨਹੀਂ ਕੀਤੀ। ਜੇ ਉਹਨਾਂ ਨੇ ਸੰਕੋਚ ਨਹੀਂ ਕੀਤੀ ਤੇ ਉਹਨਾਂ ਦੇ ਖੂਨ ਵਿੱਚ ਅਣਖ ਹੋਣੀ ਸੁਤੇ ਸਿੱਧ ਹੀ ਜ਼ਰੂਰੀ ਸੀ। ਸੋ ਖਾਲਸਾ ਜੀ, ਉਹਨਾਂ ਦੀ ਯਾਦ ਅੱਜ ਮਨਾ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਜਿਸ ਤਰੀਕੇ ਦੇ ਨਾਲ ਦੋਹਾਂ ਹੀ ਤਖਤਾਂ ਦੇ ਵਿੱਚ ਉੱਪਰ ਰਹਿ ਕੇ ਸੇਵਾ ਆਪਣੀ ਜ਼ਿੰਦਗੀ ਵਿੱਚੋਂ ਯੋਧਿਆਂ ਨੇ ਨਿਭਾਈ ਹੈ, ਸਤਿਗੁਰੂ ਕਿਰਪਾ ਕਰਨ, ਜੋ ਵੀ ਉੱਥੋਂ ਦਾ ਸੇਵਾਦਾਰ ਬਣੇ ਤੇ ਹੈ, ਉਹਨਾਂ ਤੇ ਸਤਿਗੁਰੂ ਕਿਰਪਾ ਕਰਕੇ ਆਪ ਸੇਵਾ ਲੈਣ। ਇਹ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਤੇ ਸਿੱਖ ਕੌਮ ਨੂੰ ਉਹਨਾਂ ਸੱਚਖੰਡ ਵਾਸੀ ਗੁਰੂ ਪਿਆਰੇ ਜਥੇਦਾਰ ਸਿੰਘ ਸਾਹਿਬਾਨ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਦੇ ਪੂਰਨਿਆਂ ਤੇ ਚੱਲਣ ਦੀ ਸਾਨੂੰ ਵੀ ਸੁਮੱਤ ਬਖਸ਼ਣ। ਇਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਤੇ ਉਹਨਾਂ ਗੁਰਮੁਖਾਂ ਨੂੰ ਇਹ ਸਾਰੀ ਸੰਗਤ ਵੱਲੋਂ, ਦਾਸ ਵੱਲੋਂ ਮੈਂ ਕਹਿ ਲਵਾਂ, ਇਹ ਸ਼ਰਧਾਂਜਲੀ ਹੈ। ਪਰ ਸੱਚੀ ਸ਼ਰਧਾਂਜਲੀ ਮੈਂ ਸਹੀ ਸਮਝਾਂਗਾ ਜੇ ਆਪਣੇ ਵਿੱਚ ਵੀ ਉਹ ਗੁਰੂ ਕੇ ਪਿਆਰੋ ਅਣਖ ਜਾਗ ਪਵੇ ਕਿ ਕਿਸੇ ਵਜ਼ੀਰ ਦੀ, ਕਿਸੇ ਰਾਜੇ ਦੀ ਪਰਵਾਹ ਨਹੀਂ ਕਰਨੀ, ਭਾਵੇਂ ਕਿੱਡਾ ਵੀ ਵੱਡੇ ਤੋਂ ਵੱਡਾ ਹੋਵੇ, ਗੁਰਮਤਿ ਦਾ ਤਿਆਗ ਕਦੇ ਨਹੀਂ ਕਰਨਾਗਾ। ਇਹ ਆਪਣੇ ਵਿੱਚ ਦ੍ਰਿੜਤਾ ਹੋਣੀ ਅਤਿਅੰਤ ਜ਼ਰੂਰੀ ਹੈ।